ਜਿਵੇਂ ਹੁਣ ਰੱਖੜੀ ਦਾ ਤਿਉਹਾਰ ਆ ਗਿਆ ਤਾਂ Malerkotla Live ਤੇ ਆਪਾਂ ਤੁਹਾਡੇ ਇੱਕ ਫਾਇਦੇ ਦੀ ਵੀਡੀਓ ਹੋਰ ਲੈ ਆਏ ਆ। ਭੈਣਾਂ ਨੇ ਲੈਣੀਆਂ ਨੇ ਰੱਖੜੀਆਂ, ਤਾਂ ਰੱਖੜੀਆਂ ਬਹੁਤ ਹੀ ਸਸਤੇ ਰੇਟਾਂ ਤੇ ਤੁਹਾਡੇ ਵਾਸਤੇ ਲਿਆਏ ਆਪਾਂ। ਤੇ ਬਾਈ ਜੀ ਦਾ ਦਾਅਵਾ ਵੀ ਬਹੁਤ ਮਾਰਕੀਟ ਨਾਲੋਂ ਘੱਟ ਰੇਟਾਂ ਤੇ ਰੱਖੜੀਆਂ ਦੇਣੀਆਂ ਨੇ, ਹੋਲਸੇਲ ਰੇਟਾਂ ਤੇ ਰੱਖੜੀਆਂ ਦੇਣੀਆਂ ਨੇ। ਕਿਉਂ ਅੰਕੂ ਜੀ, ਸਹੀ ਗੱਲ ਹੈ?
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਮਤਲਬ ਕਿੰਨੇ ਕੁ ਸਸਤੀਆਂ ਦੇ ਦੋਗੇ? 10 ਰੁਪਏ ਦੀ ਜਾਂ 15 ਰੁਪਏ ਦੀ ਜਾਂ 5 ਰੁਪਏ ਦੀ?
ਮੈਂ ਕਿਹਾ ਜੀ 5 10 ਬੰਦੇ ਗੱਲ ਛੱਡੋ, 1 ਰੁਪਏ ਰੱਖੜੀ ਦੇ ਦਾਂਗੇ ਤੁਹਾਨੂੰ ਅਸੀਂ।
ਕਿੰਨੇ ਦੀ ਜੀ?
1 ਰੁਪਏ ਦੀ, 1 ਰੁਪਏ ਦੀ।
ਬੱਲੇ ਬੱਲੇ ਬੱਲੇ, ਲਓ ਜੀ ਵੀਡੀਓ ਸ਼ੁਰੂ ਹੋ ਚੁੱਕੀ ਆ। ਪਹਿਲਾਂ ਸ਼ੇਅਰ ਕਰ ਦਿਓ ਕਿਉਂਕਿ 1 ਰੁਪਏ ਦੀ ਰੱਖੜੀ, 1 ਰੁਪਏ ਦੀ। ਅੱਜ ਕੱਲ੍ਹ ਟੌਫੀ ਨਹੀਂ ਆਉਂਦੀ, ਬੱਚਾ ਵੀ ਨਹੀਂ ਫੜਦਾ 1 ਰੁਪਏ, ਇਹ 1 ਰੁਪਏ ਦੀ ਪੈਕਿੰਗ ਵਾਲੀ ਰੱਖੜੀ ਦੇਈ ਜਾਂਦੇ ਨੇ। ਕਿਉਂ ਜੀ?
ਹਾਂਜੀ, ਆਹ 1 ਰੁਪਏ ਦੀ ਰੱਖੜੀ ਹੈ ਜੀ ਆਪਣੀ ਇਹ। ਆਹ ਲਓ, ਇੱਕ ਡਿਜ਼ਾਈਨ ਨਹੀਂ ਹੈਗਾ, ਆਹ ਲਓ ਡਿਜ਼ਾਈਨ, ਆਹ ਲਓ ਡਿਜ਼ਾਈਨ, ਆਹ ਲਓ ਡਿਜ਼ਾਈਨ, ਕਿੰਨੇ ਮਰਜ਼ੀ ਡਿਜ਼ਾਈਨ ਲਓ ਜੀ 21 ਰੁਪਏ ਦੇ ਵਿੱਚ।
1 ਰੁਪਏ ਦੀ ਰੱਖੜੀ ਹੈ, 1 ਰੁਪਏ ਦੀ ਰੱਖੜੀ
ਕੋਈ ਇਹੀ ਧਾਗਾ ਪੈਕਿੰਗ ਦੇ ਵਿੱਚ ਬਕਾਇਦਾ।
ਬਕਾਇਦਾ ਪੈਕਿੰਗ ਦੇ ਵਿੱਚ ਆ, ਵਧੀਆ ਰੱਖੜੀ ਆ। ਤੇ ਅੰਕੂ ਜੀ ਆ 1 ਰੁਪਏ ਦੀ ਤਾਂ ਤੁਸੀਂ ਦਿਖਾਤੀ, ਇਹ ਤਾਂ ਨਹੀਂ ਹੈ ਵੀ 1 ਰੁਪਏ ਦੀ ਦੇ ਕੇ ਬਾਕੀ ਸਾਰੀਆਂ ਤੁਸੀਂ ਰੇਟ ਚੱਕਦੇ ਹੋਣ।
ਨਹੀਂ ਜੀ ਨਹੀਂ, ਮੈਂ ਕਿਹਾ ਜੀ 1 ਰੁਪਏ ਗੱਲ ਛੱਡੋ ਤੁਸੀਂ, ਤੁਹਾਨੂੰ 50 ਪੈਸੇ ਦਾ ਰੱਖੜੀ ਦਾਂਗੇ ਆਪਾਂ।
ਹਾਂ ਹਾਂ, ਮਤਲਬ 50 ਪੈਸੇ ਦੀ ਰੱਖੜੀ ਇੱਕ, ਉਹ ਵੀ ਦਿਖਾਓ ਫਿਰ।
50 ਪੈਸੇ ਦੀ ਰੱਖੜੀ ਜੀ। ਆ ਲਓ ਜੀ, ਆ ਲਓ,
ਮਤਲਬ ਆ ਜਿਹੜੇ ਪੀਸ ਨੇ 24 ਪੀਸਾਂ ਤੋਂ ਵੱਧ ਪੀਸ ਨੇ, ਮਤਲਬ ਇਹ ਗੁੱਛਾ 10 ਰੁਪਏ ਦਾ,
ਆ ਲਓ ਜੀ, 24 ਪੀਸ ਹੈ, 10 ਰੁਪਏ ਦਾ ਪੂਰਾ ਹੈ ਜੀ ਇਹ। ਹਾਂਜੀ, ਆ ਲਓ ਜੀ, ਆ ਰਹਿ ਗਈ 50 ਪੈਸੇ ਰੱਖੜੀ।
ਮਤਲਬ 50 ਪੈਸੇ ਦੀ ਰੱਖੜੀ ਆ ਤੁਹਾਨੂੰ 50 ਪੈਸੇ ਦੀ ਪੈਣੀ ਹੈ।
50 ਪੈਸੇ ਤੋਂ ਘੱਟ ਹੀ ਪੈ ਜਾਂਦੀ ਹੈ ਜੀ ਇਹ।
ਠੀਕ ਹੈ ਜੀ, 1 ਰੁਪਏ ਵਾਲੀ ਹੋ ਗਈ, 50 ਪੈਸੇ ਵਾਲੀ ਹੋ ਗਈ। ਇਹ ਬਾਕੀਆਂ ਦੇ ਰੇਟ ਨਾਲ ਵੱਧ ਹੋਣ ਕਿਤੇ ਫਿਰ?
ਨਹੀਂ ਜੀ ਨਹੀਂ, ਆ ਲਓ, ਆ 2 ਰੁਪਏ, ਆ ਲਓ ਚੱਕੂ ਜੀ, ਆ ਲਓ 2 ਰੁਪਏ ਦੀ ਰੱਖੜੀ।
ਅੱਛਾ, ਇਹ 2 ਰੁਪਏ ਵਾਲੀ ਆ। ਬੱਲੇ ਬੱਲੇ ਬੱਲੇ, ਇਹ ਤਾਂ ਮੈਨੂੰ ਐਂ ਲੱਗਦਾ ਵੀ ਤੁਸੀਂ ਫੈਕਟਰੀ ਤੋਂ ਸਿੱਧੀਆਂ ਉਰੇ ਮੰਗਾਈਆਂ ਨੇ, ਸਿੱਧੀ ਆਉਂਦੀ ਆ।
ਮੈਂ ਸਿੱਧੀ ਆਂਦੀ ਸਿੱਧੀ।
ਹੈ ਜੀ, ਆ 2 ਰੁਪਏ ਵਾਲੀ ਰੱਖੜੀ ਆ ਗਈ।
ਹਾਂਜੀ, ਆ ਲਓ 5-5 ਰੁਪਏ, ਆ ਲਓ ਜੀ ਡਿਜ਼ਾਈਨ, ਆ ਲਓ ਦੇਖੋ ਡਿਜ਼ਾਈਨ, ਆ ਲਓ ਡਿਜ਼ਾਈਨ, ਆ ਬੱਚਿਆਂ ਦੀ ਰੱਖੜੀ ਜੀ, ਆ ਲਓ 2 ਰੁਪਏ ਦੀ ਰੱਖੜੀ ਜੀ, ਆ ਲਓ ਬੱਚਿਆਂ ਦੀ,
ਇਹ ਆਹ ਕਿੰਨੇ ਦੀ ਆ ਜੀ? 5-5 ਰੁਪਏ ਵਾਲੀ ਦੇ ਵਿੱਚ ਡਿਜ਼ਾਈਨ ਚੈੱਕ ਕਰ ਲਓ ਜੀ। ਅੱਛਾ, ਬੱਚਿਆਂ ਦੀ 2 ਰੁਪਏ ਦੀ ਰੱਖੜੀ, ਬੱਲੇ ਬੱਲੇ ਬੱਲੇ।
ਆ ਲਓ ਜੀ।
ਇਹ ਤੋਂ ਬਾਅਦ ਬੱਚਿਆਂ ਦੀ ਰੱਖੜੀ 'ਚ ਹੋਰ ਵੀ ਵਾਧੂ ਵੈਰਾਈਟੀਆਂ ਨੇ। ਆਹ ਦੇਖੋ ਜੀ,
ਉਹ ਮੈਂ ਕਿਹਾ ਜੀ ਉਹ ਛੱਡੋ ਜੀ, ਆ ਲਓ 20 ਰੁਪਏ ਦੀ ਲਾਈਟ ਆਈ ਰੱਖੜੀ ਜੀ,
ਡੋਰੇਮੋਨ ਜਿਹਨੂੰ, ਬੱਲੇ ਬੱਲੇ ਬੱਲੇ, 20 ਰੁਪਈਆਂ ਦੇ ਵਿੱਚ ਲਾਈਟ ਵਾਲੀ ਰੱਖੜੀ। ਠੀਕ ਹੈ ਜੀ।
ਆ ਲਓ ਡੱਬੀ ਵਾਲੀ ਰੱਖੜੀ ਜੀ, ਡੱਬੀ ਵਾਲੀ ਜੀ ਬਾਜ਼ਾਰ 'ਚ 20 ਰੁਪਏ, 30 ਰੁਪਏ, 40 ਰੁਪਏ ਮਿਲਦੀ ਹੈ। ਆ ਲਓ ਜੀ 10 ਰੁਪਏ ਦੀ, ਸਿਰਫ 10 ਰੁਪਏ ਦੀ।
ਅੱਛਾ, ਆਪਣੇ ਕੋਲ ਕਿੰਨੇ ਦੀ ਆ? 10 ਰੁਪਏ ਦੀ। ਠੀਕ ਹੈ ਠੀਕ ਹੈ।
120 ਰੁਪਏ ਡੱਬਾ ਹੋ ਗਿਆ ਪੂਰਾ।
120 ਦੇ ਵਿੱਚ ਆਹ ਦੇਖੋ ਜੀ, 12 ਰੱਖੜੀਆਂ ਦਾ ਡੱਬਾ ਮਿਲ ਜਾਣਾ ਤੁਹਾਨੂੰ। ਇਹਨਾਂ ਕੋਲੇ ਹੋਰ ਚੈੱਕ ਕਰੋ ਜੀ, ਇਹਦੇ ਵੀ ਰੇਟ ਬਹੁਤ ਤੁਹਾਨੂੰ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਈਵਲ ਆਈ ਚੱਲਦੀ, ਈਵਲ ਆਈ ਕਹਿੰਦੇ ਨੇ।
ਇਹ ਵਾਲਾ ਹੀ ਹੈ ਜੀ ਇਹ।
ਠੀਕ ਹੈ, ਇਹਨੂੰ ਬੜਾ ਸ਼ੁਭ ਮੰਨਿਆ ਜਾਂਦਾ। ਤੇ ਹੋਰ ਜਿਵੇਂ ਇਹਦੇ ਵਿੱਚ ਆਹ ਦੇਖੋ ਜੀ, ਗਣੇਸ਼ ਜੀ ਵਾਲਾ ਹੋ ਗਿਆ, ਓਮ ਹੋ ਗਿਆ।
ਗਣੇਸ਼ ਜੀ ਆ ਗਿਆ, ਹਾਥੀ ਆ ਗਿਆ ਜੀ ਆਪਣੇ ਇਹ 'ਚ।
ਹਾਂ, ਆਹ ਦੇਖੋ ਜੀ, ਸਿੱਪੀਆਂ ਵਗੈਰਾ ਨੇ।
ਤੇ
ਆਹ ਦੇਖੋ ਕਿੰਨੀ ਅੱਛੀ ਕੁਆਂਟੀਟੀ ਦੇ ਵਿੱਚ ਆ, ਕੁਆਲਿਟੀ ਅੱਛੀ ਹੈ। ਤੇ ਇਹਦਾ ਅਗਰ ਆਪਾਂ ਰੇਟ ਦੀ ਗੱਲ ਕਰੀਏ, 12 ਪੀਸ ਹੁੰਦੇ ਨੇ, ਤੇ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦੀ ਆ ਕੋਈ ਜੀ?
ਮੈਂ ਕਿਹਾ 12 ਰੁਪਏ ਦਰਜਨ ਸ਼ੁਰੂ ਹੁੰਦੀ ਹੈ ਸਾਡੇ ਕੋਲ ਜੀ।
ਬੱਲੇ ਬੱਲੇ ਬੱਲੇ। ਇਹ ਵੀ ਤੁਹਾਨੂੰ ਜਿਹੜਾ ਹੈਗਾ ਧਾਗਾ, ਜਿਵੇਂ ਆਪਾਂ ਨਾਰਮਲ ਧਾਗਾ ਬੰਨਦੇ ਆ, ਉਹਦੀ ਜਗ੍ਹਾ ਤੁਸੀਂ ਇਹ ਬੰਨੋ, ਇਹ ਵੀ ਤੁਹਾਨੂੰ 1 ਰੁਪਏ ਤੋਂ ਸ਼ੁਰੂ ਹੋ ਜਾਂਦਾ।
ਹਾਂਜੀ,
ਠੀਕ ਹੈ, ਇਹਦੇ ਵਿੱਚ ਕੁਝ ਐਸੀਆਂ ਵੀ ਨੇ ਜਿਹੜੀਆਂ ਥੋੜ੍ਹੀਆਂ ਬਹੁਤ ਮਹਿੰਗੀਆਂ ਨੇ, ਮਹਿੰਗੀਆਂ ਵੀ ਇਹ ਨੇ, ਕੋਈ 20 ਦੀ ਆ, ਕੋਈ 24 ਦੀ ਆ, ਆਹ ਰੇਟ 'ਚ ਪੈਂਦੀਆਂ ਨੇ, ਹਨਾ।
ਇਹ ਰੇਟ 'ਚ ਨੇ ਜੀ ਇਹ।
ਠੀਕ ਹੈ ਜੀ। ਤੇ ਇਹ ਆ ਜਾਓ ਅੱਗੇ ਆ ਜਾਓ, ਅਗਲੇ ਤਾਂ ਬਹੁਤ ਆਈਟਮਾਂ ਤੁਹਾਨੂੰ ਦਿਖਾਉਣੀਆਂ ਨੇ। ਤੇ ਅੱਜ ਹੀ ਮਾਲ ਆਇਆ ਤੇ ਅੱਜ ਹੀ ਆਪਾਂ ਤੁਹਾਡੇ ਵਾਸਤੇ ਵੀਡੀਓ ਬਣਾ ਰਹੇ ਹਾਂ ਇਹ ਚੀਜ਼ ਦੀ।
ਆ ਲਓ ਜੀ ਵੁਡਨ ਦੇ ਵਿੱਚ
ਓਕੇ, ਕਈ
ਡਿਜ਼ਾਈਨ ਦੇਖੋ ਤੁਸੀਂ, ਸ੍ਰੀ ਹੈਗਾ, ਗਣੇਸ਼ ਹੈਗਾ, ਬਾਈ ਲਿਖਿਆ ਆਇਆ ਹੈਗਾ, ਓਮ ਹੈਗਾ ਜੀ।
ਮਤਲਬ ਸਾਰੀਆਂ ਇਹਦੇ 'ਚ ਵੀ ਮਿਲ ਜਾਣਗੀਆਂ ਆਈਟਮਾਂ।
ਮੈਂ 10 ਰੁਪਏ ਦੇਣੀ ਹੈ ਤੁਹਾਨੂੰ ਜੀ ਇਹ ਵੀ ਆਪਾਂ ਨੇ, ਇਹ ਵੀ 10 ਰੁਪਏ।
ਇਹ ਵੀ 10 ਰੁਪਏ ਦੀ ਦੇਣੀ ਹੈ, ਮਤਲਬ ਪੈਕਿੰਗ ਵਾਲੀ ਪ੍ਰੋਪਰ ਜਿਹੜੀ ਹੈਗੀ ਆ ਰੱਖੜੀ, ਇਹ 10 ਰੁਪਏ 'ਚ ਮਿਲਣੀ ਆ। ਅੱਛਾ, ਇਹ ਕੀ ਚੀਜ਼ ਆ?
ਇਹ ਹੈਗੀ ਲੁੰਬੀ ਆਪਣੀ, ਲੇਡੀਜ਼ ਦੇ ਚੂੜੇ ਬੰਨੀ ਜਾਂਦੀ ਹੈ ਲੁੰਬੀ।
ਅੱਛਾ ਜੀ।
ਭਾਬੀ ਰੱਖੜੀ ਵੀ ਕਿਹਾ ਜਾਂਦਾ ਜੀ ਇਹਨੂੰ, ਭਾਬੀ ਰੱਖੜੀ ਵੀ ਕਹਿੰਦੇ ਆ ਜੀ ਇਹਨੂੰ।
ਅੱਛਾ, ਜਿਵੇਂ ਭੈਣਾਂ ਆਪਣੀਆਂ ਭਾਬੀਆਂ ਵਾਸਤੇ ਲੈ ਕੇ ਜਾਂਦੀਆਂ ਨੇ। ਬਾਈ, ਇਹ ਪੱਕੀ ਮਹਿੰਗੀ ਹੋਊਗੀ, ਇਹ ਹੋਊਗੀ 40-50 ਰੁਪਏ ਦੀ।
ਮੈਂ ਕਿਹਾ ਜੀ, ਇਹ 5 ਰੁਪਏ ਦੇਂਗੇ ਤੁਹਾਨੂੰ ਅਸੀਂ। ਡਿਜ਼ਾਈਨ ਦੇਖ ਲਓ ਸਾਰੇ 5-5 ਰੁਪਏ ਦੇ, ਕਿੰਨੇ ਮਰਜ਼ੀ ਦੇ।
ਇਹ ਵੀ 5 ਰੁਪਏ ਦੀ। ਬੱਲੇ ਬੱਲੇ ਬੱਲੇ, ਆਹ ਦੇਖ ਲਓ ਜੀ ਲੂੰਬੀ। ਆਮ ਤੌਰ ਤੇ ਛੋਟਾ ਜਿਹਾ ਨਗ ਲਾ ਕੇ ਬਾਜ਼ਾਰ ਦੇ ਵਿੱਚ ਤੁਹਾਨੂੰ 40-50 ਤੋਂ ਘੱਟ ਤਾਂ ਇਹ ਚੀਜ਼ ਮਿਲਦੀ ਨਹੀਂ, ਪਰ ਉਰੇ ਕਿੰਨੇ ਦੀ ਮਿਲਣੀ ਆ? 5 ਰੁਪਏ ਦੀ। ਅੱਛਾ, ਠੀਕ ਹੈ ਜੀ।
ਇਹ ਭਾਬੀਆਂ ਵਾਸਤੇ ਕੜੇ ਨੇ ਜੀ। ਡਿਜ਼ਾਈਨ ਬਹੁਤ ਨੇ ਇਹਨਾਂ ਦੇ ਵਿੱਚ, ਡਿਜ਼ਾਈਨ ਦਿਖਾਵਾਂਗਾ, ਕਾਫੀ ਵੀਡੀਓ ਲੰਬੀ ਚਲੀ ਜਾਏਗੀ।
ਵੀਡੀਓ ਲੰਬੀ, ਆਪਾਂ ਲੰਬੀ ਨਹੀਂ ਬਣਾਉਂਦੇ, ਸ਼ਾਰਟ ਜੀ ਵੀਡੀਓ ਬਣਾ ਰਹੇ ਆ। ਆਹ ਦੇਖੋ ਜੀ, ਕੜਿਆਂ ਦੇ ਵਿੱਚ ਕਾਫੀ ਕੁਆਲਿਟੀ ਇਹਦੇ ਵਿੱਚ ਪਈ ਆ ਤੇ ਇਹ ਵੀ ਤੁਸੀਂ ਉਹ ਲੈ ਸਕਦੇ ਹੋ। ਤੇ ਅੱਗੇ ਆਪਾਂ ਦੇਖ ਲਈਏ, ਜਿਵੇਂ ਪੈਕਿੰਗ ਵਾਲੀ ਰੱਖੜੀ ਆ ਗਈ, ਕਿਉਂਕਿ ਹਰ ਤਰ੍ਹਾਂ ਦਾ ਕਸਟਮਰ ਹੈ, ਹਰ ਤਰ੍ਹਾਂ ਦੀ ਰੱਖੜੀ ਉਹਨੇ ਲੈਣੀ ਆ। ਆਹ ਦੇਖੋ ਜੀ, ਪ੍ਰੋਪਰ ਪੈਕਿੰਗ ਦੇ ਵਿੱਚ ਆ ਗਈ। ਇਹਦੇ ਵਿੱਚ ਵੀ ਡਿਜ਼ਾਈਨਾਂ ਤੇ ਮਾਰ ਲਓ ਨਿਗਾਹ, ਕਾਫੀ ਅੱਛੇ ਅੱਛੇ ਡਿਜ਼ਾਈਨ ਇਹ 'ਚ ਹੈਗੇ ਨੇ। ਤੇ ਇਹਦਾ ਕੀ ਪ੍ਰਾਈਸ ਅਗਰ ਆਪਾਂ ਗੱਲ ਕਰ ਲਈਏ ਜੀ?
ਕਿਉਂਕਿ ਜੀ ਆਪਾਂ ਰੇਟ ਦੀ ਗੱਲ ਕਰੀਏ, ਰੇਟ ਬਹੁਤ ਜੈਨੂਅਨ ਨੇ ਆਪਣੇ।
ਠੀਕ ਹੈ ਜੀ।
ਆਪਾਂ ਜ਼ਿਆਦਾ ਰੁਪਏ ਦਾ ਰੱਖੀ ਨਹੀਂ ਹੈਗੀ ਜੀ ਆਪਾਂ ਨੇ।
ਮਤਲਬ ਰੇਟ ਜੈਨੂਅਨ ਰੱਖੇ ਨੇ।
ਜਰਕਨ ਨਗ ਆ ਗਏ ਜੀ ਇਹ।
ਨਗ ਦੇ ਵਿੱਚ ਆ ਗਈ ਹੈ ਨਾ?
ਜਰਕਨ ਨਗਰ ਵਿੱਚ। ਹੁਣ ਜਿਵੇਂ ਹੁਣ ਆਪਾਂ ਨੂੰ ਓਮਕਾਰ ਚਾਹੀਦੀ ਹੈਗੀ, ਉਹ ਵੀ ਮਿਲ ਜੇਗੀ ਰੱਖੜੀ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਓਮ ਲਿਖਿਆ ਹੋਇਆ।
ਆ ਲਓ ਜੀ, ਆ ਲਓ। ਓਮ ਆ ਗਿਆ, ਖੰਡਾ ਆ ਗਿਆ ਜੀ ਆਪਣੇ ਕੋਲ।
ਠੀਕ ਹੈ ਜੀ। ਮਤਲਬ ਹਰ ਤਰ੍ਹਾਂ ਦੀ ਜਿਹੜੀ ਰੱਖੜੀ ਆ ਇਹਨਾਂ ਕੋਲੇ ਤੁਹਾਨੂੰ ਮਿਲ ਜਾਏਗੀ। ਠੀਕ ਹੈ। ਜੇ ਆਪਾਂ ਗੱਲ ਕਰੀਏ, 1 ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, ਬਾਕੀ ਤੁਹਾਡੇ ਬਜਟ ਦੇ ਹਿਸਾਬ ਨਾਲ ਹਰ ਚੀਜ਼ ਅੱਛੀ ਕੁਆਲਿਟੀ ਵਾਲੀ ਜਿਹੜੀ ਹੈਗੀ ਆ ਤੁਹਾਨੂੰ ਮਿਲ ਜਾਣੀ ਹੈ। ਕਿੱਥੋਂ ਮਿਲਣੀ ਹੈ ਜੀ? ਸੁਪਰਮਾਰਟ। ਠੀਕ ਹੈ ਜੀ। ਸੁਪਰਮਾਰਟ ਪਹੁੰਚਣਾ ਕਿੱਥੇ ਆ ਤੁਸੀਂ? ਰਸਤਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਟੰਡੀ ਸੜਕ ਦੇ ਉੱਪਰ ਲਾਲਾਂ ਵਾਲੇ ਪੀਰ ਦੇ ਬਿਲਕੁਲ ਸਾਹਮਣੇ ਇੱਥੇ ਤੁਸੀਂ ਪਹੁੰਚਣਾ। ਇੱਥੇ ਕਰਵਾਉਣੇ ਨੇ ਰੱਖੜੀ ਖਰੀਦਣ ਚ ਆਪਣੇ ਫਾਇਦੇ। ਤੇ ਅੰਕੁਸ਼ ਜੀ, ਹੁਣ ਤੁਸੀਂ ਇਹ ਤਾਂ ਦਿਖਾਤੀਆਂ ਨਾ, ਰੱਖੜੀਆਂ ਦਿਖਾਤੀਆਂ, ਬਾਕੀ ਤੁਸੀਂ ਉਰੇ ਆ ਕੇ ਦੇਖ ਲਿਓ, ਪਤਾ ਲੱਗ ਜਾਏਗਾ।
ਮੈਂ ਕਿਹਾ ਜੀ, ਇੱਕ ਅਸੀਂ ਗਿਫਟ ਆਈਟਮ ਲੈ ਕੇ ਆਏ ਹਾਂ ਜੀ, ਕੂਪਨ।
ਅੱਛਾ ਜੀ, ਕੂਪਨ ਸਿਸਟਮ ਲੈ ਕੇ ਆਏ ਹੋ।
ਇਹ ਕੂਪਨ ਸਿਸਟਮ ਲੈ ਕੇ ਆਏ ਹਾਂ।
ਲਓ ਜੀ, ਕਰ ਲਓ ਚੈੱਕ, ਦਿਖਾਓ ਜੀ ਆਹ। ਅੱਛਾ, ਆਹ ਕੂਪਨ ਸਿਸਟਮ ਬਣਾਇਆ।
ਇਹ ਬਾਕਸ ਦੇ ਵਿੱਚ ਕੂਪਨ ਪੈਣਾ 1000 ਰੁਪਏ ਦੀ ਪਰਚੇਜਿੰਗ ਤੇ।
ਠੀਕ ਹੈ ਜੀ, ਠੀਕ ਹੈ।
ਇਹ ਚਾਹੇ ਬੰਦਾ ਸਾਡੇ ਕੋਲ ਦੁਕਾਨਦਾਰ ਲੈ ਜਾਵੇ, ਚਾਹੇ ਮੇਰੇ ਭੈਣ ਲੈ ਜਾਵੇ, ਸਭ ਲਈ ਹੈਗਾ।
ਠੀਕ ਹੈ। ਠੀਕ ਹੈ। ਮਤਲਬ ਇਹ ਆਹ ਦੇਖੋ ਜੀ, ਆਹ ਪਰਚੀਆਂ ਪੈਣੀਆਂ ਨੇ, ਇਹਦੇ ਤੇ ਤੁਹਾਡਾ ਨਾਮ, ਫੋਨ ਨੰਬਰ, ਐਡਰੈਸ ਵਗੈਰਾ ਲਿਖਿਆ ਜਾਣਾ, ਇਹਦੇ 'ਚ ਪੈ ਜਾਣਾ ਇਹ ਕੂਪਨ। ਠੀਕ ਹੈ ਜੀ। ਉਦੋਂ ਬਾਅਦ ਫਿਰ ਇਹ ਕੂਪਨ ਕਦੋਂ ਕੱਢਿਆ ਜਾਏਗਾ ਜੀ?
ਇਹ ਕੂਪਨ ਕੱਢਿਆ ਹੈਗਾ ਰੱਖੜੀ ਵਾਲੇ ਦਿਨ ਜੀ।
ਅੱਛਾ, ਰੱਖੜੀ ਵਾਲੇ ਦਿਨ ਗਿਫਟਾਂ ਦੇਣੀਆਂ ਨੇ ਭੈਣਾਂ ਨੂੰ।
ਹਾਂਜੀ।
ਠੀਕ ਹੈ ਜੀ।
ਗਿਫਟਾਂ ਦੇਖੋ ਜੀ, ਅਸੀਂ ਆਪਣੀ ਭੈਣ ਦਾ ਤਿਉਹਾਰ ਹੈਗਾ, ਭੈਣਾਂ ਲਈ ਹੀ ਗਿਫਟ ਲੈ ਕੇ ਆਏ ਹੈਗੇ।
ਠੀਕ ਹੈ।
ਵੀ ਚਾਹ ਬਣਾਉਣ 'ਚ ਪ੍ਰੋਬਲਮ ਆਉਂਦੀ, ਇਲੈਕਟ੍ਰਿਕ ਕੈਟਲ ਦਿੱਤੀ ਜਾਊਗੀ, ਮਿਕਸਰ ਦਿੱਤਾ ਜਾਏਗਾ, ਆਪਣਾ ਰੋਬੋਟ ਦਿੱਤਾ ਜਾਏਗਾ, ਰੋਬੋਟਿਕ ਸਵੀਪਰ ਕਿਹਾ ਜਾਂਦਾ ਹੈਗਾ, ਝਾੜੂ ਪੋਚਾ ਇਕੱਠਾ ਕਰ ਦਿੰਦਾ ਹੈਗਾ ਉਹ ਚੀਜ਼। ਇਸ ਤੋਂ ਇਲਾਵਾ ਕਾਫੀ ਆਈਟਮਸ ਨੇ ਕਿ ਜੇ ਅਸੀਂ ਗਿਫਟ ਦੇਣੀਆਂ ਨੇਗੀਆਂ।
ਠੀਕ ਹੈ ਜੀ। ਮਤਲਬ ਅਗਰ ਤੁਸੀਂ 1000 ਤੋਂ ਉੱਪਰ ਦੀ ਸ਼ਾਪਿੰਗ ਕਰਦੇ ਹੋ ਤਾਂ ਜਿਹੜੀਆਂ ਮਤਲਬ ਤੁਹਾਡਾ ਕੂਪਨ ਪਾਇਆ ਜਾਏਗਾ, ਰੱਖੜੀ ਵਾਲੇ ਦਿਨ ਜਿਹੜਾ ਕੂਪਨ ਹੈ ਕੱਢਿਆ ਜਾਏਗਾ।
ਕੱਢਿਆ ਜਾਏਗਾ ਜੀ।
ਠੀਕ ਹੈ। ਆਪਣਾ ਜਿਹੜਾ ਵੈਸੇ ਤੁਹਾਡਾ ਰਿਟੇਲ ਦਾ ਕਾਊਂਟਰ ਆ, ਉਹ ਤੁਸੀਂ ਕਰਤਾ ਬੰਦ?
ਨਹੀਂ ਜੀ, ਦੇਖੋ ਪਹਿਲੇ ਸਾਡਾ ਇਰਾਦਾ ਬਣਿਆ ਸੀਗਾ,
ਅੱਛਾ ਜੀ।
ਬੋਰਡ ਵੀ ਲੱਗ ਚੁੱਕਿਆ ਸੀ ਸਾਡਾ ਬਾਹਰ।
ਠੀਕ ਹੈ।
ਰਿਟੇਲ ਕਾਊਂਟਰ ਡਿਮਾਂਡ ਦੇ ਹਿਸਾਬ ਨਾਲ ਉਹਨੂੰ ਵਾਪਸ ਲਾਉਣਾ ਪੈ ਰਿਹਾ ਹੈਗਾ।
ਠੀਕ ਹੈ। ਓਕੇ, ਮਤਲਬ ਹੁਣ ਦੁਬਾਰਾ ਸ਼ੁਰੂ ਕਰ ਰਹੇ ਹੋ ਤੁਸੀਂ। ਠੀਕ ਹੈ ਜੀ। ਮਤਲਬ ਰਿਟੇਲ ਕਾਊਂਟਰ ਲੈ ਕੇ ਆ ਰਹੇ ਹੋ ਦੁਬਾਰਾ।
ਇਹ ਹੋਲਸੇਲ ਨਾਲ ਚੱਲ ਹੀ ਰਿਹਾ ਹੈਗਾ, ਜਿਵੇਂ ਹੁਣ ਦੀਵਾਲੀ ਆ ਰਹੀ ਹੈ, ਅੱਗੇ ਫੈਸਟੀਵਲ ਸੀਜ਼ਨ ਆ ਰਿਹਾ ਹੈਗਾ, ਗਿਫਟ ਆਈਟਮਸ ਦੀ ਬੁਕਿੰਗ ਸਟਾਰਟ ਹੋ ਚੁੱਕੀ ਹੈਗੀ।
ਹਾਂ ਹਾਂ ਮਤਲਬ ਅਗਰ ਤੁਸੀਂ ਆਪਣੇ ਵਰਕ ਪਲੇਸ ਤੇ ਕਿਸੇ ਬੰਦੇ ਨੇ ਗਿਫਟਾਂ ਦੇਣੀਆਂ ਨੇ ਤਾਂ ਤੁਸੀਂ ਇਹਨਾਂ ਨੂੰ ਆਰਡਰ ਦੇ ਸਕਦੇ ਹੋ, ਆਈਟਮ ਦੱਸ ਸਕਦੇ ਹੋ। ਦੀਵਾਲੀ ਦੇ ਦਿਨਾਂ ਵਿੱਚ ਤੁਹਾਨੂੰ ਹੌਚ-ਪੌਚ ਨਹੀਂ ਹੋਏਗਾ, ਗਿਫਟਾਂ ਪੈਕ ਹੋ ਕੇ ਘਰੇ ਪਹੁੰਚ ਜਾਣਗੀਆਂ।
ਬਲਕ ਆਰਡਰ ਤੁਹਾਨੂੰ ਮਿਲ ਜਾਏਗਾ। ਬਲਕ ਆਰਡਰ ਐਡਵਾਂਸ ਬੁਕਿੰਗ ਸਟਾਰਟ ਹੋ ਚੁੱਕੀ ਹੈ ਸਾਡੀ।
ਬਲਕ ਆਰਡਰ, ਬਲਕ ਦੇ ਵਿੱਚ ਆਰਡਰ ਬੁਕਿੰਗ ਸਟਾਰਟ ਹੋ ਗਈ, ਉਹ ਵੀ ਕਰਵਾਓ। ਬਾਕੀ ਰੱਖੜੀਆਂ ਲੈਣੀਆਂ ਨੇ ਤਾਂ ਜ਼ਰੂਰ ਉਰੇ ਪਹੁੰਚੋ। ਐਡਰੈਸ ਤੁਹਾਨੂੰ ਦੱਸ ਦਿੱਤਾ, ਬਾਕੀ ਕਿਸੇ ਵੀ ਜਾਣਕਾਰੀ ਦੇ ਲਈ ਨੰਬਰ ਇਹਨਾਂ ਦਾ ਸਕਰੀਨ ਤੇ ਆਉਂਦਾ, ਕੰਟੈਕਟ ਕਰੋ, ਬਾਕੀ ਜਾਣਕਾਰੀ ਲੈ ਸਕਦੇ ਹੋ। ਮਿਲਦੇ ਰਹਾਂਗੇ ਅੱਗੇ ਵੀ ਇਸ ਤਰ੍ਹਾਂ ਦੀ ਵੀਡੀਓ ਦੇ ਨਾਲ। ਧੰਨਵਾਦ ਜੀ।